ਬੁਰਜ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਰਨਬੀਰ ਸਿੰਘ ਬੁਰਜ ਜਿੰਦਾਬਾਦ! ਕਰਨਬੀਰ ਸਿੰਘ ਬੁਰਜ ਜਿੰਦਾਬਾਦ!
ਬੋਲੇ ਸੋ ਨਿਹਾਲ।
ਇੱਕ ਮਿੰਟ ਖੜੋ। ਪਹਿਲਾਂ ਸੈੱਟ ਕਰ ਲਓ ਵੀ ਮੁੜ ਕੇ ਨਾ।
ਅੱਜ ਸਭ ਤੋਂ ਪਹਿਲਾਂ ਤੇ ਅਸੀਂ ਤੁਹਾਡਾ ਸਾਰਾ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਜਿਹੜਾ tarntaran ਨੂੰ ਕਵਰ ਕਰ ਰਿਹਾ ਇਸ ਵਿਧਾਨ ਸਭਾ ਦੀ ਇਲੈਕਸ਼ਨ ਨੂੰ, ਅਸੀਂ ਤੁਹਾਡੇ ਇੱਥੇ ਆਉਣ ਤੇ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਅੱਜ ਦਾ ਜਿਹੜਾ ਵਿਸ਼ਾ ਹੈ ਜਾਂ ਏਜੰਡਾ ਹੈ, ਇਹਨੂੰ ਅਸੀਂ ਪ੍ਰੈਸ ਕਾਨਫਰੰਸ ਨਾ ਕਹਿ ਕੇ ਸਿਰਫ ਇੱਕ ਇੰਟਰੋਡਕਸ਼ਨ ਜਾਂ ਜਾਣ ਪਛਾਣ ਜਾਂ ਇੱਕ ਪਹਿਲਾ ਤੁਹਾਡੇ ਨਾਲ ਇੱਕ ਰਾਬਤਾ ਅੱਜ ਕਾਇਮ ਕਰਾਂਗੇ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜੇ ਕੈਂਡੀਡੇਟ ਦਿੱਤੇ ਨੇ ਉਹ ਸਾਡੇ ਵਿੱਚ ਬੈਠੇ ਨੇ, ਸਰਦਾਰ ਕਰਨਬੀਰ ਸਿੰਘ ਬੁਰਜ ਸਾਹਿਬ। ਤੇ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਅਸੀਂ ਜਿਹੜੀ ਪ੍ਰੋਪਰ ਇੱਕ ਚੰਗੇ ਤਰੀਕੇ ਦੇ ਨਾਲ, ਜਿਹਦੇ ਵਿੱਚ ਸਾਰੀ ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਵੀ ਮੌਜੂਦ ਰਹੇਗੀ ਔਰ ਸਾਰੇ ਦੇ ਸਾਰੇ ਜਿਹੜੇ tarntaran ਜ਼ਿਲ੍ਹੇ ਦੇ ਨਾਲ ਜਾਂ tarntaran Vidhan Sabha ਦੇ ਨਾਲ ਜਿਹੜੇ ਸੰਬੰਧਿਤ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ, ਉਹ ਵੀ ਉਸ ਪ੍ਰੈਸ ਵਾਰਤਾ ਦੇ ਵਿੱਚ ਮੌਜੂਦ ਰਹਿਣਗੇ। ਅੱਜ ਇੱਕ ਪਹਿਲਾ ਇੰਟਰੈਕਸ਼ਨ ਸੈਸ਼ਨ ਹੈ ਤਾਂ ਕਿ ਆਪਾਂ ਇੱਕ ਦੂਜੇ ਦੇ ਰੂਬਰੂ ਹੋ ਸਕੀਏ।
ਤਾਲਮੇਲ ਕਰਨ ਵਾਸਤੇ। ਤੇ ਮੈਨੂੰ ਬੜੀ ਖੁਸ਼ੀ ਆ ਵੀ ਅਸੀਂ ਦੋਵੇਂ ਮਾਝੇ ਤੋਂ ਹੀ ਆ ਤੇ ਕੈਂਡੀਡੇਟ ਵੀ ਮਾਝੇ ਤੋਂ ਹੀ ਆ ਤੇ ਤੁਸੀਂ ਵੀ ਮਾਝੇ ਤੋਂ। ਚਲੋ ਮਾਝਾ ਮਾਲਵਾ ਦੁਆਬਾ ਤੇ ਇੱਕ ਹੀ ਆ, ਪੰਜਾਬ ਹੀ ਆ, ਪਰ ਫਿਰ ਵੀ ਆਪਾਂ ਮਾਝੇ ਦੇ ਆ ਤੇ ਸਾਡਾ ਥੋੜਾ ਨਾਲ ਡਿਫਰੈਂਸ ਵੱਖਰਾ ਹੁੰਦਾ ਕਿਉਂਕਿ ਮਝੈਲ ਥੋੜੇ ਹੋਰ ਸੁਭਾਅ ਦੇ ਹੁੰਦੇ ਆ। ਤੁਹਾਡੇ ਜਿਹੜੇ ਸਾਡੇ ਕੈਂਡੀਡੇਟ ਨੇ ਕਰਨ ਬੁਰਜ ਜੀ, ਇੱਕ ਟਕਸਾਲੀ ਕਾਂਗਰਸੀ ਪਰਿਵਾਰ ਦੇ ਵਿੱਚੋਂ ਆਏ ਨੇ ਔਰ ਬੜੀ ਖੁਸ਼ੀ ਵਾਲੀ ਗੱਲ ਹੈ ਜੇ ਵੀ ਇੱਕ ਵਰਕਰ ਨੂੰ ਟਿਕਟ ਦਿੱਤੀ ਗਈ ਹੈ। ਤੁਸੀਂ ਪਹਿਲਾਂ ਵੀ ਵੇਖਿਆ ਵੀ ਕਾਲਾ ਢਿੱਲੋਂ ਜੀ ਨੂੰ ਵੀ ਵਰਕਰ ਨੂੰ ਟਿਕਟ ਦਿੱਤੀ ਸੀ, ਟਿਕਟ ਕੱਢ ਕੇ ਲੈ ਗਏ ਸੀ ਜਦੋਂ ਕਿ ਦਿੱਗਜ ਢਹਿ ਗਏ ਸੀ। ਚਲੋ ਇਹ ਗੱਲਾਂ ਬਾਅਦ ਚ ਵਾਰਤਾਲਾਪ ਚ ਕਰਾਂਗੇ। ਅੱਜ ਦਾ ਮਕਸਦ ਸਿਰਫ ਇਹੀ ਆ ਵੀ ਤੁਹਾਡੇ ਨਾਲ ਕੋਆਰਡੀਨੇਸ਼ਨ ਟੀਮ।
ਪਹਿਲੇ ਮੈਂ ਸ਼ੁਕਰਾਨਾ ਕਰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਦੂਸਰਾ ਸਾਡੇ ਬਹੁਤ ਹੀ ਸਤਿਕਾਰਯੋਗ ਮੈਮ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਉਸ ਤੋਂ ਬਾਅਦ ਪੀਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਸਾਡੇ ਹਲਕੇ ਦੇ ਇੰਚਾਰਜ ਲਾਏ ਗਏ ਨੇ ਸਰਕਾਰੀਆ ਸਾਹਿਬ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਪਾਰਟੀ ਦਾ ਖਾਸ ਕਰਕੇ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਐਤਕੀ ਇੱਕ ਵਰਕਰ ਨੂੰ ਟਿਕਟ ਦੇ ਕੇ ਨਵਾਜ਼ਿਆ। ਟਿਕਟ ਤਾਂ ਕਿਸੇ ਇੱਕ ਨੂੰ ਮਿਲਦੀ ਹੁੰਦੀ ਹੈ, but let me tell you, ਤੇ ਤੁਸੀਂ ਇਹ ਥੋੜ੍ਹੇ ਦਿਨਾਂ 'ਚ ਦੇਖ ਵੀ ਲਓਗੇ। ਐਕਚੁਅਲੀ ਸਾਡੇ ਪਾਰਟੀ ਦੇ ਲੀਡਰ ਹੈਗੇ ਆ ਸੰਦੀਪ ਜੀ, ਜਿਨ੍ਹਾਂ ਦੇ ਮਦਰ ਆ ਥੋੜਾ ਕੁਝ ਦਿਨ ਪਹਿਲੇ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਦਾ 9 ਤਰੀਕ ਨੂੰ ਭੋਗ ਹੈਗਾ ਉਹਨਾਂ ਦੇ, ਤੇ ਉਹਦੇ ਤੋਂ ਬਾਅਦ ਹੀ ਅਸੀਂ ਇਹ ਸੋਚਿਆ, ਕਿਉਂਕਿ ਸਾਡੇ ਪਰਿਵਾਰਕ ਮੈਂਬਰ ਪਾਰਟੀ ਦੇ ਮੈਂਬਰ ਹੈਗੇ ਆ, ਲੀਡਰ ਹੈਗੇ ਆ ਸਾਡੇ ਸੀਨੀਅਰ, ਉਹਨਾਂ ਦੇ ਮਾਤਾ ਜੀ ਦੇ ਭੋਗ ਤੋਂ ਬਾਅਦ ਹੀ ਅਸੀਂ ਪਲਾਨ ਬਣਾਇਆ ਜਾ ਕੇ ਮੱਥਾ ਟੇਕਣ ਦਾ। ਤੇ ਤੁਸੀਂ ਉਸ ਦਿਨ ਚੰਗੀ ਤਰ੍ਹਾਂ ਆਪ ਵੀ ਦੇਖ ਲਓਗੇ ਕਿ ਅਸੀਂ ਜਿੰਨੇ ਵੀ ਕੈਂਡੀਡੇਟ ਸੀਗੇ, ਮੇਰੇ ਸਾਰੇ ਸਤਿਕਾਰਯੋਗ ਵੱਡੇ ਵੀਰ ਜਿਨ੍ਹਾਂ ਨੇ ਟਿਕਟ ਅਪਲਾਈ ਕੀਤੀ ਸੀਗੀ, ਉਹ ਤੇ ਹਾਇਰ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਸਾਰੇ ਦੇ ਸਾਰੇ ਤੁਹਾਨੂੰ ਉਦੋਂ ਦਿਖਣਗੇ ਨਾਲ ਤੇ ਤੁਹਾਡੇ ਸਾਰਿਆਂ ਨਾਲ ਰੂਬਰੂ ਵੀ ਹੋਵਾਂਗੇ।
ਕਿੱਦਾਂ ਦਾ ਲੋਕਾਂ
ਬਿਲਕੁਲ ਜੀ, ਜ਼ਿਆਦਾਤਰ ਤਾਂ ਦੇਖੋ ਜੀ, ਜਿਮਨੀ ਚੋਣ ਦੇ ਵਿੱਚ ਸਰਕਾਰ ਦਾ ਜ਼ਿਆਦਾ ਹੁੰਦਾ, ਲੇਕਿਨ ਸਰਕਾਰ ਦੀ ਪਿਛਲੀ ਪਰਫਾਰਮੈਂਸ ਟੋਟਲ ਨਿਲ ਰਹੀ ਹੈ, ਜ਼ੀਰੋ ਰਹੀ ਹੈ। ਪਿਛਲੇ 4 ਸਾਲਾਂ ਤੋਂ ਤੁਸੀਂ ਦੱਸ ਦਿਓ ਜੇ ਹਲਕੇ ਦੇ ਵਿੱਚ ਉਹਨਾਂ ਨੇ ਇੱਕ ਵੀ ਕੰਮ ਕਰਾਇਆ ਹੋਵੇ ਜਾਂ ਕਿਸੇ ਵੀ ਇੱਕ ਕੰਮ ਨੂੰ ਰੱਖ ਕੇ ਉਹ ਇਲੈਕਸ਼ਨ ਲੜ ਲੈਣ ਤੇ ਅਸੀਂ ਮੰਨਦੇ ਹਾਂ, ਲੋਕੀ ਵੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ। ਦੂਸਰੀ ਗੱਲ ਆਹ ਦੇਖੋ, ਜਿਮਨੀ ਚੋਣ ਹੋਣ ਕਰਕੇ, ਜਿਮਨੀ ਚੋਣ ਤੋਂ ਪਹਿਲਾਂ ਸਾਡੇ ਕਿਸਾਨ ਵੀਰ ਜਿਨ੍ਹਾਂ ਦੇ ਪਿੱਛੇ ਜੇ ਘਰ, ਡੰਗਰ, ਮਾਲ ਸਭ ਕੁਝ ਰੁੜ ਗਿਆ, ਸਭ ਕੁਝ ਬਰਬਾਦ ਹੋ ਗਿਆ, ਇਹ ਸਰਕਾਰ ਦੇ ਕੋਲ ਉਹਨਾਂ ਨੂੰ ਕੰਪਨਸੇਸ਼ਨ ਹਾਲੇ 1 ਰੁਪਇਆ ਨਹੀਂ ਦਿੱਤੀ ਹੈਗੀ। ਤੇ ਆ ਜਿਮਨੀ ਚੋਣ ਵਾਸਤੇ ਇਹਨਾਂ ਨੇ ਇੱਥੇ ਪਿੰਡਾਂ ਦੇ ਵਿੱਚ 25 25, 30 30, 35 35 ਲੱਖ ਰੁਪਏ ਸਰਪੰਚਾਂ ਨੂੰ ਦੇ ਦੇ ਨੇ। ਮੈਂ ਤਾਂ ਤੁਹਾਨੂੰ ਇਹ ਵੀ ਪੁੱਛਣਾ ਚਾਹੂੰਗਾ ਸਰਕਾਰ ਨੂੰ ਕਿ ਇਹਨਾਂ ਦਾ ਅਸਲੀ ਹੱਕਦਾਰ ਤਾਂ ਸਾਡੇ ਉਹ ਕਿਸਾਨ ਵੀਰ ਹੈ ਜਿਨ੍ਹਾਂ ਦਾ ਘਰ ਤੱਕ ਢਹਿ ਗਿਆ, ਸਭ ਕੁਝ ਬਰਬਾਦ ਹੋ ਗਿਆ, ਉਹਨਾਂ ਨੂੰ ਹਾਲੇ ਰੁਪਈਆ ਕੰਪਨਸੇਸ਼ਨ ਨਹੀਂ ਦਿੱਤੀ। ਤੇ ਆ ਬਾਈ ਇਲੈਕਸ਼ਨ ਦੇ ਵਿੱਚ ਇੱਥੇ ਸਰਪੰਚਾਂ ਨੂੰ ਮੋਹਣ ਵਾਸਤੇ, ਲੋਕਾਂ ਨੂੰ ਆਪਣੇ ਵੱਲ ਖਿੱਚਣ ਵਾਸਤੇ ਇਹਨਾਂ ਨੂੰ ਇਹ ਝੂਠੇ ਫੰਡਸ ਦੇ ਕੇ ਦੇ ਰਹੇ ਹੈਗੇ, ਜਿਨ੍ਹਾਂ ਦਾ ਐਕਚੁਅਲੀ ਅਸਲੀ ਹੱਕਦਾਰ ਸਾਡੇ ਕਿਸਾਨ ਵੀਰ ਹੈਗੇ।
ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਚੋਣ ਪ੍ਰਚਾਰ ਕਰੋਗੇ?
ਦੇਖੋ ਜੀ, ਮੁੱਦੇ ਕਈ ਹੈਗੇ ਆ ਜੀ, ਲੇਕਿਨ ਸਭ ਤੋਂ ਵੱਡਾ ਮੁੱਦਾ ਹੈਗਾ ਜੀ ਇੱਥੇ ਡਿਵੈਲਪਮੈਂਟ ਦਾ, ਨਸ਼ਿਆਂ ਦਾ ਜੀ। ਜਿੱਦਾਂ ਹੁਣ ਤਰਨਤਾਰਨ ਦੇ ਵਿੱਚ ਹੈਗੇ ਆ, ਤਰਨਤਾਰਨ ਦੇ ਮੁੱਦੇ ਜਿੱਦਾਂ ਕਿ ਡੰਪ ਸ਼ਹਿਰ ਤੋਂ ਬਾਹਰ ਕੱਢਣ ਵਾਸਤੇ, ਜਿਹੜਾ ਪਾਰਕ ਹੈਗਾ ਉਹ ਪਾਰਕ ਦਾ ਬੜਾ ਬਹੁਤ ਬੁਰਾ ਹਾਲ ਹੈ, ਬਲਕਿ ਇੱਕ ਨਵਾਂ ਪਾਰਕ ਲੋਕਾਂ ਲਈ ਉੱਥੇ ਹੋਣਾ ਚਾਹੀਦਾ। ਬਾਰਡਰ ਏਰੀਆ ਦੇ ਵਿੱਚ ਸਾਡੀਆਂ ਕੁਝ ਜ਼ਮੀਨਾਂ ਤਾਰਾਂ ਤੋਂ ਪਾਰ ਨੇ, ਉਹ ਕਿਸਾਨਾਂ ਦੀਆਂ ਬੜੀਆਂ ਮੁਸ਼ਕਲਾਵਾਂ ਨੇ ਉਹਨਾਂ ਦੇ। ਸੋ ਤੇ ਦੂਸਰੀ ਸਾਡੀ ਪ੍ਰਾਇਓਰਟੀ ਦੇ ਵਿੱਚ ਹੋਊਗਾ ਕਿ ਅਸੀਂ ਐਜੂਕੇਸ਼ਨ ਦਾ ਜਿਹੜਾ ਸਤਰ ਹੈ ਉਹਨੂੰ ਉੱਪਰ ਚੱਕਿਆ ਜਾਵੇ, ਕਿਉਂਕਿ ਤੁਸੀਂ ਦੇਖਦੇ ਹੋਵੋਗੇ ਕਿ ਸਾਡੇ 10th ਔਰ 12th ਦੇ ਜਿਹੜੇ ਸਟੂਡੈਂਟਸ ਨੇ, ਜਦੋਂ ਕੋਈ ਐਂਟਰੈਂਸ ਟੈਸਟ ਦੇਣ ਲੱਗਦੇ, ਉਹ ਵਿਚਾਰੇ ਕਲੀਅਰ ਨਹੀਂ ਕਰ ਪਾਉਂਦੇ। ਯੂਪੀ ਦੇ, ਹਰਿਆਣੇ ਦੇ, ਹਿਮਾਚਲ ਦੇ ਬੱਚੇ ਆਉਂਦੇ ਹੈ, ਉਹਨਾਂ ਨੇ ਵੀ ਸੇਮ ਐਜੂਕੇਸ਼ਨ ਲਿੱਤੀ ਹੁੰਦੀ ਹੈ, 10ਵੀਂ ਤੇ 12ਵੀਂ ਉਹਨਾਂ ਨੇ ਕੀਤੀ ਹੁੰਦੀ ਹੈ, ਲੇਕਿਨ ਉਹ ਟੈਸਟ ਕਲੀਅਰ ਕਰ ਜਾਂਦੇ ਹੈਗੇ। ਸਾਡੇ ਇਸ ਕਰਕੇ ਨਹੀਂ ਕਰ ਪਾਉਂਦੇ ਕਿਉਂਕਿ ਸਾਡਾ ਐਜੂਕੇਸ਼ਨ ਦਾ ਸਤਰ ਬਹੁਤ ਮਾੜਾ ਹੈਗਾ, ਐਜੂਕੇਸ਼ਨ ਪ੍ਰੋਪਰਲੀ ਪ੍ਰੋਵਾਈਡ ਨਹੀਂ ਕੀਤੀ ਜਾ ਰਹੀ। ਦੂਸਰਾ, ਅਸੀਂ ਚਾਹਾਂਗੇ ਯੂਥ ਦੀ ਜਿਹੜੀ ਐਨਰਜੀ ਹੈ ਉਹਨੂੰ ਡਾਇਵਰਟ ਕੀਤਾ ਜਾਵੇ।
ਬਜਾਏ ਡਰੱਗਸ ਨਾਲੋਂ ਸਪੋਰਟਸ ਦੇ ਵਿੱਚ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਸਟੇਡੀਅਮ ਹੋਣੇ ਚਾਹੀਦੇ ਆ ਤਾਂ ਕਿ ਉਹਨਾਂ ਦੀ ਉਹ ਐਨਰਜੀ ਡਿਵਰਟ ਹੋਵੇ, ਉਹ ਇਸ ਬੰਨੇ ਚੰਗੇ ਆਲੇ ਚੰਗੇ ਬੰਨੇ ਲੱਗਣ ਤੇ ਨਸ਼ਿਆਂ ਤੋਂ ਦੂਰ ਰਹਿਣ, ਮੁਕਤੀ ਹੋਏ। ਸੋ ਪੰਜਾਬ ਦੇ ਪ੍ਰਤੀ ਜੋ ਬੀਜੇਪੀ ਦਾ ਰਵੱਈਆ ਹੈ, ਉਹ ਤਾਂ ਇੱਕ ਬੱਚਾ ਬੱਚਾ ਜਾਣਦਾ ਹੈ। ਬੀਜੇਪੀ ਵਾਸਤੇ ਇਹ ਕਹਿਣਾ ਕਿ ਤੁਸੀਂ ਸਾਡੇ ਨਾਲ ਜੁੜੋ, ਅਸੀਂ ਤਾਂ ਦੇਵਾਂਗੇ, ਮੇਰੇ ਖਿਆਲ ਨਾਲ ਬਹੁਤ ਗਲਤ ਚੀਜ਼ ਹੈ। ਪੰਜਾਬ ਵਾਸਤੇ ਸੋਚ ਤਾਂ ਉਹਨਾਂ ਦੀ ਚੰਗੀ ਹੈ ਨਹੀਂ, ਨੀਤ ਉਹਨਾਂ ਦੀ ਸਾਫ਼ ਹੈ ਨਹੀਂ। ਰਹੀ ਗੱਲ ਆਮ ਆਦਮੀ ਪਾਰਟੀ ਦੀ, ਪਿਛਲੇ 4 ਸਾਲਾਂ 'ਚ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਉਹਨਾਂ ਨੇ ਇੱਥੇ ਹਲਕੇ 'ਚ ਕੀਤਾ ਹੋਵੇ ਤੇ ਉਸ ਕੰਮ ਨੂੰ ਅੱਗੇ ਲਿਆ ਕੇ ਗਾਂਹ ਵੋਟਾਂ ਮੰਗ ਲੈਣ। ਕੰਮ ਤਾਂ ਕੋਈ ਕੀਤਾ ਨਹੀਂ, ਪੈਸਾ ਕੋਈ ਰੁਪਈਆ ਨਹੀਂ ਦਿੱਤਾ, ਸਿਰਫ ਆ ਬਾਈ ਇਲੈਕਸ਼ਨ ਕਰਕੇ ਹੁਣ ਪੈਸੇ ਦੇਣੇ ਸ਼ੁਰੂ ਕਰਤੇ ਤੇ ਕਹਿੰਦੇ ਨੇ ਅਸੀਂ ਗਾਂਹ ਵਿਕਾਸ ਕਰਾਂਗੇ ਜਾਂ ਤਰੱਕੀ ਕਰਾਂਗੇ। ਬਿਲਕੁਲ ਝੂਠ ਹੈ ਜੀ। ਲੋਕੀ ਇਹਨਾਂ ਦੇ ਡਰਾਮਿਆਂ ਤੋਂ ਤੰਗ ਆ ਚੁੱਕੇ ਆ ਤੇ ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਇਹ ਸਿਰਫ ਤੇ ਸਿਰਫ ਸਟੇਜ ਪਰਫਾਰਮੈਂਸ, ਸਟੇਜ ਪਰਫਾਰਮੈਂਸ ਇਹਨਾਂ ਦੀ ਬੜੀ ਸੋਹਣੀ ਹੁੰਦੀ ਹੈ, ਝੂਠ ਸੋਹਣਾ ਬੋਲ ਲੈਂਦੇ ਆ। ਇਸ਼ਤਿਹਾਰਾਂ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਇਹਨਾਂ ਨੇ ਖਰਚ ਕਰਤਾ, ਪਰ ਗਰਾਊਂਡ ਦੇ ਉੱਤੇ ਬਿਲਕੁਲ ਜ਼ੀਰੋ ਹੈ। ਇਹ ਤੁਸੀਂ ਵੀ ਸਾਰੇ ਜਾਣਦੇ ਹੋ।